ਨਰਮਲ ਐਸੇ ਚੰਕੀੜ ਕਾਲੀ ਲੱਗ ਹੋਇਆ ਰਾਤਰੀ ਡਿਊਟੀ ਅਫਸਰ ਸੀ ਤਕਰੀਬ 8 9 ਵਜੇ ਦਾ ਦਾ ਟਾਈਮ ਹੋਏਗਾ ਤੇ ਇੱਕ ਐਕਸੀਡੈਂਟ ਹੋਇਆ ਖਿੜੇ ਜੱਟਾਂ ਦੇ ਪੁਲ ਦੇ ਉੱਤੇ ਉੱਥੇ ਸੁਸ਼ੀਲਦਾਰ ਸਾਹਿਬ ਸੀ ਵਿੱਚ ਆਪਣੇ ਨਿਸ਼ਕਮਾਰ ਅਤੇ ਸੁਭਮ ਕੁਮਾਰ ਮਤਲਬ ਕਿ ਹਰਿਆਣੇ ਦੇ ਰਹਿਣ ਵਾਲੇ ਸਰਸਰ ਜ਼ਿਲ੍ਹੇ ਦੇ ਜਿਨ੍ਹਾਂ ਦਾ ਮਤਲਬ ਕਿ ਪਿੱਛੋਂ ਇਹ ਗੱਡੀ ਖਰਾਬ ਹੋਈ ਸੀ ਪੈਂਚਰ ਲਵਾਉਣ ਤੋਂ ਜਦੋਂ ਗੱਟੇ ਵਿੱਚ ਗੱਡੀ 'ਚ ਬੈਠਣ ਲੱਗੇ ਪਿੱਛੋਂ ਇੱਕ ਸਵਰਾਜਮਾ ਦਾ ਗੱਡੀ ਆਈ ਉਹਨਾਂ ਦੋਨਾਂ ਨੂੰ ਹਿੱਟ ਕਰਕੇ ਲੱਗੀ ਦੇ ਹਿੱਟ ਕਰਨ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜੀ ਕੱਡੀ ਨੇ ਹਿੱਟ ਕਰੀ ਜੀ ਗੱਡੀ ਸੋਰਾ ਸਮਰਾਜ ਮਾਤਾ ਗੱਡੀ ਹੈ ਜੀ। ਹਾਂਜੀ। ਸਰ ਕੋਈ ਡਰਾਈਵਰ ਦਾ ਪਤਾ ਲੱਗਿਆ? ਡਰਾਈਵਰ ਮੌਕੇ ਦਾ ਫਾਇਦਾ ਲੈ ਕੇ ਭੱਜ ਗਿਆ। ਦੇਖੀ ਅਜੇ ਰੈਕਟ ਪਣੀ ਬਾਕੀ। ਇਹ ਦੋਨੇ ਇਹ ਦੋਨੇ ਲਗਭਗ ਹਾਂ ਇੱਕ ਹੋਰ ਸੀ ਨਾਲ ਕੋਈ ਡਰਾਈਵਰ ਕੱਢੀ ਨੂੰ ਚਲਾ ਰਿਹਾ ਪੂਰ ਬਚਾਇਆ ਲੇਕਿਨ ਇਹ ਦੋਨੇ ਵਿਚਾਰਨੀ ਡੈਥ ਹੋ ਗਈ। ਹਾਂਜੀ ਸਰ ਉਹਨਾਂ ਕਿੰਦਾ ਦੀ ਕਾਰਵਾਈ ਕੀਤੀ ਹੈ? ਮੁਕਾਦਮਾ ਦਰਜ ਕਰਿਆ ਜੀ 129/25 ਮੁਕਾਦਮਾ ਦਰਜ ਕਰਿਆ ਜੀ। ਐਸੀ ਡਾਕਟਰ ਸਰ ਉਹ ਡੈਡ ਬੋਡੀ ਡੈਡ ਬੋਡੀ ਵਾਰਸਾਂ ਦੇ ਹਵਾਲੇ ਪੋਸਟਮਾਰਟਮ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤੀ